ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਪਿਛਲੇ ਇੱਕ ਵੀਡੀਓ ਪਾਈ ਸੀ, ਜਮਸ਼ੇਰ ਦੇ ਵਿੱਚ ਇੱਕ ਮਕਾਨ ਚੱਕਿਆ ਜਾ ਰਿਹਾ ਆ ਤੇ ਉਹ ਮਕਾਨ ਸਾਢੇ ਚਾਰ ਫੁੱਟ ਆ ਦੇਖੋ ਬੇਸ ਸੀਗਾ, ਇਹ ਤੋਂ ਚੱਕਿਆ ਗਿਆ। ਆ ਦੇਖੋ ਇੱਥੇ ਹੀ ਚਲ ਗਿਆ ਆ। ਇਹ ਸਾਢੇ ਚਾਰ ਫੁੱਟ ਦਾ ਏਰੀਆ ਬਣਦਾ ਆ ਤੇ ਸੋ ਸਾਢੇ ਚਾਰ ਫੁੱਟ ਇਹ ਮਕਾਨ ਚੱਕ ਹੋ ਗਿਆ ਜੀ। ਤੇ ਆਹ ਦੇਖੋ ਜੈਕ ਜਿਹੜੇ ਕੱਢ ਕੱਢ ਕੇ ਆ ਨੀਆਂ। ਵੀਰ ਦਾ ਕਮੈਂਟ ਆਇਆ ਸੀ, ਮੇਨ ਜਿਹੜੀ ਗੱਲ ਅੱਜ ਦੀ ਆ, ਵੀਰ ਕਹਿੰਦਾ ਸੀ ਕਿ ਨੀਆਂ ਕੱਢਤੀਆਂ ਤੇ ਨੀਆਂ ਕਿੱਦਾਂ ਦੁਬਾਰਾ। ਆਹ ਦੇਖੋ ਬਾਈ ਉਹਨਾਂ ਨੇ ਪਹਿਲਾਂ ਤੇਰਾਂ ਦੀ ਜਿਹੜੀ ਕੰਧ ਭਰੀ ਹੋਈ ਥੱਲੇ ਨੀਆਂ ਦੇਖੋ, ਜਿੱਥੋਂ ਬੇਸ ਤੋਂ ਚੱਕਿਆ ਸੀ ਤੇਰਾਂ ਦੀ ਆ ਨੀਂਹ ਲੈ ਉੱਪਰ, ਉਸ ਤੋਂ ਬਾਅਦ ਨੌ ਦੀ ਕੰਧ ਆ ਦੇਖੋ ਬਣ ਗਈ ਉੱਪਰ, ਤੇਰਾਂ ਤੋਂ ਨੌ ਕਰਤੀ ਆ। ਇਹ ਨੀਆਂ ਸਾਰੀਆਂ ਨਵੀਂ ਇੱਟ ਦੀਆਂ ਬਣ ਗਈਆਂ ਆ ਤੇ ਇਹ ਮਿਸਤਰੀ ਲੱਗੇ ਹੋਏ ਆ ਹਰ ਰੂਮਾਂ ਦੇ ਵਿੱਚ। ਆਹ ਦੇਖੋ ਨੀਆਂ ਵੀ ਸਾਰੀਆਂ ਨਵੀਆਂ ਹੋ ਗਈਆਂ ਆ ਤੇ ਇਹਦੇ ਵਿੱਚ ਕੋਈ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਕੱਲ੍ਹ ਨੂੰ ਤੁਹਾਡਾ ਮਕਾਨ ਕਿਸੇ ਵੀ ਖਰਾਬੀ ਆਊਗੀ। ਸੋ ਅੰਕਲ ਜੀ ਕੋਲ, ਅੰਕਲ ਜੀ ਕਿੱਦਾਂ ਜੀ?
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਅੰਕਲ ਜੀ, ਤੁਸੀਂ ਇਹ ਮਕਾਨ ਜਿਹੜਾ ਚੁਕਾਉਣ ਦਾ ਹੁਣ ਸਲਾਹ ਕੀਤੀ ਸੀ ਆਪਾਂ, ਤੇ ਕਿੱਦਾਂ ਲੱਗਾ ਹੁਣ ਮਕਾਨ ਚੱਕ ਹੋ ਗਿਆ, ਕੋਈ ਪ੍ਰੋਬਲਮ ਆਈ ਮਕਾਨ ਨੂੰ?
ਹਾਂਜੀ, ਨਹੀਂ ਕੋਈ ਪ੍ਰੋਬਲਮ ਨਹੀਂ ਆਈ, ਬਿਲਕੁਲ ਅਹ, ਜਿੱਦਾਂ ਦਾ ਸੀਗਾ ਥੱਲੇ ਉੱਦਾਂ ਦਾ ਹੀ ਉੱਪਰ ਆ ਹੁਣ, ਕੋਈ ਤਰੇੜ ਨਹੀਂ ਆਏਗੀ, ਕੋਈ ਗੱਲ ਨਹੀਂ ਬਾਤ ਨਹੀਂ, ਸਗੋਂ ਨੀਹਾਂ ਹੁਣ ਪੱਕੀਆਂ ਹੋ ਗਈਆਂ।
ਠੀਕ। ਜਿਹੜੀ ਪੁਰਾਣੀ ਇੱਟ ਆ ਉਹ ਕੱਢਤੀ ਇਹਨਾਂ ਨੇ ਸਾਰੀ, ਨੀਂਹ ਹੁਣ ਨਵੀਂ ਬਣ ਗਈ ਇੱਕ ਤਰ੍ਹਾਂ ਨਾਲ,
ਨੀਹਾਂ ਸਾਰੀਆਂ ਹੀ ਬਿਲਕੁਲ ਨਵੀਂ ਇੱਟ ਲਾਈ ਆ, ਪੁਰਾਣੀ ਇੱਟ ਕੋਈ ਨਹੀਂ ਲਾਈ ਹੈਗੀ ਜੀ।
ਨਵੀਂ ਇੱਟ ਲਾਈ ਆ। ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਜੇ ਕਹਿੰਦਾ ਜੈਕ ਤਾਂ ਲਾ ਕੇ ਚੱਕਤਾ ਮਕਾਨ ਤੇ ਥੱਲੇ ਨੀਹਾਂ ਦੀ ਕਿੱਦਾਂ ਮਜ਼ਬੂਤੀ ਹੋਊਗੀ। ਸੋ ਤੁਹਾਡੇ ਸਾਹਮਣੇ ਹੁਣ ਕੀ ਹੋ ਰਿਹਾ ਦੱਸ ਦਿਓ ਤੁਸੀਂ ਆਪਣੇ ਮੂੰਹੋਂ ਵੀ ਇੱਕ ਵਾਰੀ।
ਇਹਨਾਂ ਨੇ ਜਿਹੜਾ ਡੀਪੀਸੀ ਤੋਂ ਚੱਕੀ ਹੈਗੀ ਆ ਬਿਲਡਿੰਗ, ਉਹਦੇ ਥੱਲੇ ਇਹਨਾਂ ਨੇ ਚੈਨਲ ਪਾਏ ਆ ਪੰਜ ਇੰਚੀ ਦੇ, ਉਹਨਾਂ ਨੂੰ ਪ੍ਰੋਪਰ ਵੈਲਡਿੰਗ ਕਰਕੇ ਉਹਦੀ ਮਤਲਬ ਮਜ਼ਬੂਤੀ ਬਣਾਈ ਆ, ਜਿਹਦੇ ਉੱਤੇ ਪੂਰਾ weight ਆਉਣਾ ਹੈ ਬਿਲਡਿੰਗ ਦਾ, ਤੇ ਉਹ ਉਹ ਫਿਰ ਮਤਲਬ ਡੀਪੀਸੀ ਤੋਂ ਵੀ ਵੱਧ ਕੰਮ ਹੋ ਜਾਂਦਾ ਆ, ਪੂਰੀ ਮਜ਼ਬੂਤੀ ਹੋ ਜਾਂਦੀ ਬਿਲਡਿੰਗ, ਥੱਲਿਓਂ ਵੱਜ ਵੱਜ ਜਾਂਦੀ ਆ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਕੰਮ ਵੱਧ ਹੋ ਜਾਂਦਾ। ਠੀਕ ਹੈ ਜੀ,
ਇੱਕ ਕਿਸਮ ਦਾ ਜਦੋਂ ਭੁਚਾਲ ਵੀ ਆਵੇ ਤਾਂ ਉਹਦੇ ਵਿੱਚ ਵੀ ਪ੍ਰੋਟੈਕਸ਼ਨ ਹੋ ਜਾਂਦੀ ਆ,
ਪ੍ਰੋਟੈਕਸ਼ਨ ਹੋ ਜਾਂਦੀ ਕਿਉਂਕਿ ਆਪਸ 'ਚ ਮਕਾਨ ਬੱਝਾ ਹੋਇਆ ਉਹਦਾ ਅੰਪਾਇਰ ਹੈ ਨਾ।
ਵਾਝਾ ਹੋਇਆ ਆ। ਹਾਂਜੀ,
ਤੇ ਆਹ ਦੇਖੋ ਹੁਣ ਮਿਸਤਰੀ ਹਰੇਕ ਰੂਮ 'ਚ ਲੱਗੇ ਹੋਏ ਆ। ਆਹ ਦੇਖੋ ਤੇਰਾਂ ਇੰਚੀ ਦੀ ਕੰਧ ਥੱਲੇ ਜੀ, ਉੱਪਰ ਨੌ ਦੀ। ਤੇ ਆਹ ਜਿਹੜੇ ਜੈਕ ਵਿੱਚ ਰਹਿੰਦੇ ਆ, ਜਦੋਂ ਪਕਾਈ ਹੋ ਗਈ ਇਹ ਜੈਕ ਕਰ ਲੈਣੇ ਆ। ਦੇਖੋ ਦੋ ਜੈਕ ਰਹਿ ਗਏ ਆ। ਆ ਮਿਸਤਰੀ ਲੱਗੇ ਹੋਏ ਸਾਰੇ ਪਾਸੇ ਤੇ ਚੁਣਾਈ ਹੋ ਰਹੀ ਆ। ਤੇ ਆਹ ਚੈਨਲ ਤੁਹਾਨੂੰ ਦੱਸਿਆ ਸੀ, ਆਹ ਦੇਖੋ ਬਿਲਡ ਹੋਇਆ ਚੈਨਲ ਜੀ ਇੱਕਦਮ, ਇਹ ਆਪਸ 'ਚ ਸਾਰੀ ਬਿਲਡਿੰਗ ਦੇ ਵਿੱਚ ਇਹ ਚੈਨਲ ਲੱਗਾ ਹੋਇਆ ਆ ਤੇ ਹਰ ਜਗ੍ਹਾ ਇਹ ਬਿਲਡ ਹੋਇਆ ਆ। ਦੇਖੋ ਹਾਂਜੀ, ਸਾਰੀ ਬਿਲਡਿੰਗ ਦੇ ਵਿੱਚ ਥੱਲੇ ਇਹ ਚੈਨਲ ਘੁੰਮਿਆ ਹੋਇਆ ਆ ਤੇ ਆਪਸ ਦੇ ਵਿੱਚ ਪੂਰਾ ਇਹ ਕਨੈਕਟ ਆ। ਤੇ ਇਸ ਪਾਸੇ ਆ ਸੀਗੀ ਜੀ ਕਿਚਨ, ਕਿਚਨ ਵੀ ਆ ਦੇਖੋ ਇਹਨਾਂ ਨੇ ਇਦਾਂ ਭਰਾਈ ਕਰਤੀ ਆ ਇੱਟਾਂ ਦੀ, ਥੱਲੇ ਤੇਰਾਂ ਇੰਚੀ ਉੱਪਰ ਨੌਂ ਇੰਚੀ ਦੇ ਜਿਹੜੇ ਜੈਕ ਆ ਉਦੋਂ ਕੱਢਣੇ ਦੋ ਦਿਨ ਬਾਅਦ ਜਦੋਂ ਇਹ ਪਕਾਈ ਇਹਦੀ ਹੋ ਗਈ ਤੇ ਬਾਕੀ ਜਿਹੜੀਆਂ ਰਹਿੰਦਾ ਹਿੱਸਾ ਆ ਉਹ ਭਰਤਾ ਜਾਊਗਾ। ਆਹ ਦੇਖੋ ਇਸੇ ਤਰ੍ਹਾਂ ਪੌੜੀ ਦਾ ਬੇਸ, ਇਹ ਪੌੜੀ ਵੀ ਇਸੇ ਤਰ੍ਹਾਂ ਰਹਿ ਗਈ ਆ। ਦੇਖੋ ਪੌੜੀ ਉੱਦਾਂ ਹੀ ਖੜੀ ਹਵਾ ਦੇ ਵਿੱਚ ਇਸ ਵੇਲੇ ਪੌੜੀ ਆ ਤੇ ਇਹਦੇ ਥੱਲੇ ਵੀ ਚੈਨਲ ਪਾਇਆ ਹੋਇਆ, ਦੇਖੋ ਚੈਨਲ ਪਿਆ ਆ ਤੇ ਇਹ ਦੋਨਾਂ ਪਾਸੇ ਫੈਲ ਲਿਆ ਚੈਨਲ। ਤੇ ਇਹਦਾ ਬੇਸ ਆ ਦੇਖੋ ਥੱਲੇ ਚੱਕ ਲੈਣਾ ਨੇ ਬੇਸ ਤੇ ਇਹਦੇ ਨਾਲ ਜੋੜ ਦੇਣਾ ਆ, ਸਾਰਾ ਭਾਰ ਇਹਦੇ ਉੱਪਰ ਆ ਜਾਣਾ। ਇਹ ਆ ਜਿਹੜਾ ਬੇਸ ਆਪਾਂ ਥੋੜਾ ਬਣਾ ਰਹੇ ਆ। ਤੇ ਪੌੜੀ ਵੀ ਕੋਈ ਪ੍ਰੋਬਲਮ ਨਹੀਂ ਆਈ ਪੌੜੀ ਨੂੰ ਵੀ। ਇਧਰ ਵੀ ਬੰਦੇ ਲੱਗੇ ਹੋਏ ਆ ਸਾਰੇ, ਸਾਰੇ ਕਮਰਿਆਂ ਦੇ ਵਿੱਚ ਚਿਣਾਈ ਹੋ ਰਹੀ ਹੁਣ ਨੀਹਾਂ ਦੀ, ਨੀਹਾਂ ਭਰੀਆਂ ਜਾ ਰਹੀਆਂ ਆ। ਇਹ ਵੀ ਨਾ ਸਮਝੋ ਕਿ ਉੱਦਾਂ ਹੀ ਨੀਹਾਂ ਭਰਦੇ ਰਹਿੰਦੇ ਆ ਬੰਦੇ, ਪੂਰਾ ਸੂਤ ਤੇ ਸਾਲ ਦੇ ਨਾਲ ਪ੍ਰੋਪਰ ਕੰਮ ਹੁੰਦਾ ਆ। ਕਿਉਂ ਜੀ ਐਸਾ ਹੀ ਹੈ? सूत और साल से काम करते। दिखा दो भाई कहाँ है सूत साल, ਇਹ ਦਿਖਾਓ ਜਰਾ। ਆ ਦੇਖੋ ਸਾਲ ਲਾ ਕੇ ਕੰਮ ਕਰਦੇ ਆ, ਕੋਈ ਇਹ ਨਹੀਂ ਹੈਗਾ ਕਿ ਜੇ ਇਹ ਜਿਹੜਾ ਸਮਾਨ ਥੱਲੇ ਰਹਿ ਜਾਣਾ ਆ ਤਾਂ ਉਦਾਂ ਹੀ ਇਹ ਛੱਡ ਦੇਣਗੇ। ਆ ਦੇਖੋ ਚੈਨਲ ਦੇ ਆਲੇ ਦੁਆਲੇ ਸੀਮੈਂਟ ਭਰਿਆ ਜਾ ਰਿਹਾ ਚੰਗੀ ਤਰ੍ਹਾਂ। ਇਹ ਦੇਖੋ ਸਾਰਾ ਕਨੈਕਟ ਹੈ ਜੀ ਆਪਸ ਦੇ ਵਿੱਚ ਤੇ ਉਹ ਅੱਗੇ ਬੰਦੇ ਲੱਗੇ ਹੋਏ ਆ। ਜਦੋਂ ਚੈਨਲ ਦੇ ਨਾਲ ਥੋੜੀ ਜਗ੍ਹਾ ਬਚ ਜਾਂਦੀ, ਦੇਖੋ ਬੰਦਾ ਇੱਧਰ ਖੜਾ ਹੈ ਫੱਟੀ ਲਾ ਕੇ, ਉਹਦੇ ਵਿੱਚ ਪੂਰਾ ਮਸਾਲਾ ਭਰਾਈ ਕੀਤਾ ਜਾਂਦਾ, ਉਹਨੂੰ ਖਾਲੀ ਨਹੀਂ ਛੱਡਣਾ ਹੈਗਾ ਕਿਉਂਕਿ ਫੇਰ ਤਾਂ ਮਕਾਨ ਬਹਿ ਜਾਊਗਾ। ਦੇਖੋ ਤੇ ਆਹ ਜੈਕ ਉਦੋਂ ਤੱਕ ਲੱਗੇ ਰਹਿਣੇ ਆ ਜਦੋਂ ਤੱਕ ਇਹ ਦੋ ਦਿਨ ਥੁੱਕ ਸੁੱਕਦਾ ਨਹੀਂ, ਇਹ ਬੇਸ ਸੁੱਕ ਜਾਊਗਾ, ਉਸ ਤੋਂ ਬਾਅਦ ਆ ਜੈਕ ਕੱਢਣੇ ਆ। ਸੋ ਆਹ ਤੁਹਾਡੇ ਸਾਹਮਣੇ ਆ ਸਾਰਾ ਮਕਾਨ। ਹੁਣ ਤੁਸੀਂ ਹਿਸਾਬ ਲਾਓ ਕਿ ਆਹ ਆਪਾਂ ਬੇਸ ਤੇ ਖੜੇ ਆ ਤੇ ਆਹ ਆਪਣੀ ਛਾਤੀ ਦੇ ਬਰਾਬਰ ਇਹਦਾ ਜਿਹੜਾ ਹਨਾ ਮੇਨ ਸੀਗੀ ਐਂਟਰੀ ਆ। ਦੇਖੋ ਆ ਇੰਨੇ ਦਰਵਾਜ਼ੇ ਉੱਚੇ ਹੋ ਗਏ ਆ ਆਹ ਪੈਰਾਂ ਤੋਂ। ਤੇ ਸੈਲਫ ਦੇਖੋ ਕਿਚਨ ਦੀ ਕਿੱਥੇ ਚੜ ਗਈ ਆ, ਆਪਾਂ ਨੀਚੇ ਖੜੇ ਆ ਤਾਂ ਉਹ ਸੈਲਫ ਉੱਪਰ ਚਲ ਗਈ ਆ। ਹੁਣ ਇੰਨੀ ਸਾਰੀ ਭਰਤੀ ਪਊਗੀ ਦੋ ਤਿੰਨ ਦਿਨ ਵਿੱਚ ਦੇ ਵਿੱਚ ਵਿੱਚ, ਫਿਰ ਬਾਕੀ ਸਾਰੇ ਕੰਮ ਥੱਲੇ ਵਾਲੇ ਹੋਣਗੇ। ਅੰਕਲ ਜੀ ਬਣੀ ਬਣਾਈ ਕੋਠੀ ਚੱਕਣੀ ਹੋਵੇ ਕਿਸੇ ਨੇ, ਪੈਸੇ ਦੀ ਬਚਤ ਆ ਇਹਦੇ ਚ ਕਿ ਨਹੀਂ ਹੈਗੀ, ਦੱਸੋ ਤੁਸੀਂ?
ਬਹੁਤ ਜ਼ਿਆਦਾ ਬਚਤ ਹੈ ਜੀ।
ਠੀਕ ਹੈ ਜੀ,
ਹਾਂਜੀ, ਜਿੱਥੇ ਪੈਂਤੀ ਚਾਲੀ ਲੱਖ ਰੁਪਈਆ ਖਰਚਾ ਹੋਣਾ, ਉੱਥੇ ਪੰਜ ਲੱਖ 'ਚ ਹੀ ਸਰ ਜਾਂਦਾ ਹੈ।
ਪੰਜ ਲੱਖ ਸਰ ਜਾਂਦਾ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਜਿੱਥੇ ਪੈਂਤੀ ਚਾਲੀ ਲੱਖ ਦਾ ਖਰਚਾ ਕਰਕੇ ਆਪਾਂ ਮਕਾਨ ਦੁਬਾਰਾ ਬਣਾਉਣਾ ਆ, ਜੇ ਕਿਸੇ ਦਾ ਸਹੀ ਸਲਾਮਤ ਮਕਾਨ ਬਣਿਆ ਹੋਇਆ ਆ ਤਾਂ ਉਹਦਾ ਪੰਜ ਤੋਂ ਸੱਤ ਲੱਖ ਦੇ ਵਿੱਚ ਖਰਚੇ ਦੇ ਹਿਸਾਬ ਨਾਲ ਜਿੰਨਾ ਏਰੀਆ ਆ ਤੇ ਉਹਦਾ ਸਰ ਜਾਂਦਾ ਆ। ਸੋ ਆਹ ਤੁਸੀਂ ਦੇਖ ਹੀ ਰਹੇ ਆ। ਤੇ ਬਾਹਰੋਂ ਵੀ ਤੁਹਾਨੂੰ ਇੱਕ ਵਾਰ, ਅੱਛਾ ਉਹਦਾ ਇੱਕ ਹੋਰ ਫਾਇਦਾ ਹੋਇਆ ਜਿਹੜੀ ਆਪਾਂ ਬਿਲਡਿੰਗ ਨੂੰ ਚੁਕਾਉਣ ਦਾ ਸੋਚਿਆ, ਜਿਹੜੇ ਪੁਰਾਣੇ ਲੋਹੇ ਦੇ ਪੈਪ ਸੀ ਆ ਦੇਖੋ ਆਹ ਜਿਹੜੇ ਪੈਪ ਆ ਨਾ, ਇਹ ਪਾਣੀ ਵਾਲੇ ਪੈਪ ਆ ਲੋਹੇ ਦੇ, ਅੱਗੇ ਲੋਹੇ ਦੇ ਪੈਪ ਚੱਲਦੇ ਸੀ। ਸੋ ਸਾਰੇ ਗਲੇ ਹੋਏ ਪਾਈਪ ਆ ਦੇਖੋ ਗਲ ਚੁੱਕੇ ਸੀਗੇ। ਇਹ ਵੀ ਫਾਇਦਾ ਹੋਇਆ ਕਿ ਹੁਣ ਇਹ ਸਾਰੀ ਪਾਈਪਿੰਗ ਨਵੀਂ ਹੋ ਜਾਣੀ ਆ ਤੇ ਆਪਾਂ ਨਹੀਂ ਤਾਂ ਇਹ ਸਾਰੀ ਲੀਕ ਹੋ ਰਹੀ ਸੀਗੀ, ਇਹਦੇ ਕਰਕੇ ਵੀ ਮਕਾਨ ਬੈਠ ਰਿਹਾ ਸੀ। ਸੋ ਆਪਾਂ ਆ ਗਏ ਆ ਬਾਹਰ, ਇੱਧਰ ਬੰਦੇ ਲੱਗੇ ਹੋਏ ਆ ਮਸਾਲਾ ਬਣ ਰਿਹਾ ਆ, ਬਜਰੀ ਰੇਤਾ ਬਣ ਰਹੀ ਆ। ਸੋ ਆ ਮਕਾਨ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਦੋ ਮੰਜ਼ਲਾ, ਉਹ ਸਾਰਾ ਬਣ ਕੇ ਤਿਆਰ ਆ। ਦੋ ਦਿਨ ਦਾ ਹੋਰ ਹੈ। ਇਹ ਬੰਦਾ ਮੇਨ ਹੈ। ਅੱਛਾ ਚਲੋ ਜੀ, ਆਹ ਬੰਦਾ ਕਹਿੰਦੇ ਮੇਨ ਆ ਤੇ ਆਹ ਬੰਦੇ ਦੀ ਡਿਊਟੀ ਲੱਗੀ ਖਾਣੇ ਤੇ, ਕਿਉਂਕਿ ਇਹ ਸਾਰੇ ਅੱਜ ਉਹਦਾ ਪੰਜ ਤੋਂ ਸੱਤ ਬੰਦੇ ਰਹਿੰਦੇ ਪੱਕੇ। ਅੱਜ ਚੁਣਾਈ ਹੋ ਰਹੀ ਆ ਤੇ ਜਦੋਂ ਜੈਕ ਚੱਲਣੇ ਹੁੰਦੇ ਆ, ਚਲਾਉਣੇ ਹੁੰਦੇ, ਜੈਕ ਲਾਉਂਦੇ ਲਿਆ ਕੇ, ਉਧਰ ਬੰਦੇ ਜ਼ਿਆਦਾ ਆਉਂਦੇ ਤੇ ਆਹ ਬੰਦੇ ਦੀ ਡਿਊਟੀ ਲੱਗੀ ਹੈ ਜੀ ਖਾਣਾ ਦਾਣਾ ਬਣਾਉਣ ਤੇ, ਲੱਗਾ ਹੋਇਆ ਆਪਣੇ ਕੰਮ 'ਚ। ਹਾਂਜੀ, तुम कुक हो, कुक इनके रसोई रसोई तुम संभालते हो हैं?
हाँ जी। हाँ जी, हाँ जी।
ਕੀ ਗੱਲਬਾਤ ਹੈ। क्या बना रहे हो आज फिर?
दाल और आलू का चोखा बन रहा है।
साथ में चावल?
साथ में चावल है।
ਹਾਂ, ਚੋਖਾ ਆਲੂ ਕਾ, ਨਾਲ ਦਾਲ ਤੇ ਨਾਲ ਚੌਲ ਜੀ। ਆਹ ਦੇਖੋ, ਇਹ ਤਿਆਰੀਆਂ ਕਰ ਰਿਹਾ ਖਾਣੇ ਬਣ ਦਾਣੇ ਦੀਆਂ। ਇੱਧਰ ਵੀ ਮਸਾਲਾ ਘੋਲਿਆ ਹੋਇਆ, ਇੱਧਰ ਵੀ ਮਸਾਲਾ ਘੋਲਿਆ ਹੋਇਆ ਆ। ਯਾਨੀ ਕਿ ਬੜੇ ਫਾਸਟ ਕੰਮ ਕਰਦੇ ਆ ਬੰਦੇ। ਇਹ ਵੀ ਨਾਲ ਦੇਖਣ ਵਾਲੀ ਗੱਲ ਹੈ ਕਿ ਬਹੁਤ ਸਾਰੇ ਮਿਸਤਰੀ ਲੱਗੇ ਹੋਏ ਆ, ਕੋਈ ਇੱਕ ਅੱਧਾ ਮਿਸਤਰੀ ਨਹੀਂ ਹੈ। ਆਹ ਦੇਖੋ, ਆਹ ਮਕਾਨ ਜਿਹੜਾ ਆਹ ਜੈਕ ਜਿਹੜੇ ਫ੍ਰੀ ਹੋ ਰਹੇ ਆ, ਬਾਹਰ ਕੱਢੀ ਜਾ ਰਹੇ ਆ। ਢਾਈ ਸੌ ਜੈਕ ਲੱਗਾ ਸੀਗਾ। ਆਹ ਦੇਖੋ, ਆਹ ਨੀਂਹ ਸਾਰੀ ਭਰੀ ਜਾਂਦੀ ਨਾਲ ਨਾਲ। ਆਹ ਮਕਾਨ ਆ।